ਤੋ ਖਾਉਨੇ ਇਹ ਜਿਹੜਾ ਘਰ ਹੈ ਆਦਰਸ਼ ਨਗਰ ਗਲੀ ਨੰਬਰ 180 ਦੇ ਵਿੱਚ ਜਿਹੜਾ ਇਹ ਮਕਾਨ ਹੈ ਇੱਥੋਂ ਗਲੀ ਹੈ ਜਿਹੜੀ ਜਾਂਦੀ ਹੈ ਇਹ ਜਿਹੜੀ ਗਲੀ ਹੈ ਇਹ ਬਿਲਕੁਲ ਜਿਹੜਾ ਸੂਏ ਸੂਏ ਦੇ ਉੱਤੇ ਜਿਹੜਾ ਲੋਹੇ ਵਾਲਾ ਪੁਲ ਬਣਿਆ ਹੋਇਆ ਉਹ ਪੁਲ ਦੇ ਬਿਲਕੁਲ ਸਾਹਮਣੇ ਹੈ ਜਿਹੜੀ ਗਲੀ ਹੈ ਉਹ ਗਲੀ ਦੇ ਵਿੱਚ ਜਾ ਕੇ ਇੱਥੋਂ ਪੰਜ ਸੱਤ ਘਰ ਛੱਡ ਕੇ ਜਿਹੜਾ ਗਰੀਬ ਘਰ ਦਾ ਘਰ ਡਿੱਗਿਆ ਉਹਦੀ ਲੋਕੇਸ਼ਨ ਹੈ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਅਜੇ ਜਿਹੜੇ ਗਰੀਬ ਪਰਿਵਾਰਾ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਘਰ ਇਹ ਜਿੱਥੇ ਮੀਹਾਂ ਨੇ ਸਾਰੇ ਪੰਜਾਬ ਦੇ ਵਿੱਚ ਕਹਿਰ ਗੁਜ਼ਾਰਿਆ ਹੋਇਆ ਹੈ ਇੱਥੇ ਇੱਕ ਆਦਰਸ਼ ਨਗਰ ਗਲੀ ਨੰਬਰ 111 ਦੇ ਵਿੱਚ ਜਿਹੜਾ ਇੱਕ ਗਰੀਬ ਘਰ ਦਾ ਜਿਹੜਾ ਮਕਾਨ ਹੈ ਛੱਤ ਹੈ ਉਹ ਡਿੱਗ ਚੁੱਕੀ ਆ ਬੇਸ਼ੱਕ ਜਾਨੀ ਨੁਕਸਾਨ ਤੋਂ ਬਚਾਇਆ ਹੈ ਪਰ ਜਿਹੜਾ ਛੱਤ ਹੈ ਬਿਲਕੁਲ ਗਰੀਬ ਘਰ ਹੈ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਹੈ ਕਿ ਅਜਿਹੇ ਪਰਿਵਾਰਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ ਰਮਜੀਤਾ ਜੀ ਅੱਜ ਰੱਬ ਦੀ ਇੱਕ ਕਰੋਪੀ ਆ ਜਿਹੜੀ ਉਹ ਤੁਹਾਡੇ ਘਰ ਤੇ ਵਾਪਰੀ ਐ ਛੱਤ ਡਿੱਗੀ ਐ ਕਿੰਨਾ ਕੁ ਨੁਕਸਾਨ ਆ ਵਗੈਰਾ ਸਾਰੇ ਸਜੰਦਰੀ ਸਾਮਾਨ ਸਾਰਾ ਅੱਛਾ ਕੋਈ ਜਾਣੀ ਕੋਈ ਠੰਡੇ ਕੋਈ ਮਤਲਬ ਕਿ ਹੀ ਵਗੈਰਾ ਜਾਂ ਕੁਝ ਨਹੀਂ ਜੀ ਜਿਹੜਾ ਸਮਾਨ ਆ ਉਹ ਕਿੰਨਾ ਕਰਦਾ ਵਿਆ ਉਹ ਸਾਰਾ ਦਬ ਗਿਆ ਜੀ ਅੱਛਾ ਤੁਹਾਡੇ ਘਰ ਦੇ ਵਿੱਚ ਕੰਮ ਕਰਨ ਵਾਲਾ ਕੋਈ ਨੰਬਰ ਨਹੀਂ ਜੀ ਮੈਂ ਆਪ ਹੀ ਕਰਦੀ ਹਾਂ ਤੁਸੀਂ ਕੀ ਕੰਮ ਕਰਦੇ ਹੋ ਘਰਾਂ ਚ ਕਰਦੀ ਹਾਂ ਜੀ ਪਰਿਵਾਰ ਡਾਕਟਰ ਬੇਟਾ ਆ ਗਿਆ ਜੀ ਕਿ ਬੇਟੀ ਆ ਗਿਆ ਹੱਤ ਨਹੀਂ ਜਾਣੀ ਹੈ ਜੀ ਅੱਛਾ ਜੀ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕੀ ਮਾਰਸ ਆਹੀ ਆ ਜੀ ਦੇਖੋ ਹੁਣ ਤੁਸੀਂ ਆਪੇ ਸਮਝਦਾ ਲਊਗਾ ਤੁਹਾਨੂੰ ਪਤਾ ਹੀ ਹੈਗਾ ਵੀ ਜੇ ਆਪਣਾ ਕੋਈ ਆਹੀ ਸੱਤ ਵਗੈਰਾ ਕੋਈ ਹੋਰ ਅੱਛਾ ਜੇ ਤੁਹਾਡੇ ਪਰਿਵਾਰਕ ਮੈਂਬਰ ਆ ਉਹ ਲੱਗ ਰਹੇ ਨੇ ਹਾਂ ਜੀ ਕਿਤੇ ਤਾਂ ਦੋਨੋਂ ਕੱਢੀ ਹਾਂ ਜੀ